ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਅੱਜ ਗੱਲ ਕਰਨੀ ਹੈ ਤੁਹਾਡੇ ਨਾਲ, ਇਹਨੂੰ ਥੋੜਾ ਜਿਹਾ ਧਿਆਨ ਵਿੱਚ ਰੱਖ ਕੇ ਸੁਣਿਓ, ਜੇਰਾ ਰੱਖਿਓ। ਅੰਮ੍ਰਿਤਪਾਲ ਮਹਿਰੋਂ, ਵੈਸੇ ਹੁਣ ਅੰਮ੍ਰਿਤਪਾਲ ਤਾਂ ਕੱਟ ਦਿਓ, ਉਹਦੇ ਨਾਲ ਬਲਾਤਕਾਰੀ ਮਹਿਰੋਂ ਲਾਉਂਗੇ ਤਾਂ ਵਧੀਆ ਰਹੂਗਾ, ਕੁੜੀ ਨੂੰ ਮਾਰ ਕੇ ਭੱਜਣ ਵਾਲਾ ਲਾਉਂਗੇ ਤਾਂ ਵਧੀਆ ਰਹੂਗਾ, ਜੇ ਉਹਦੇ ਨਾਮ ਨਾਲ ਪਹਿਲਾਂ ਮੁਸਲਾ ਲਾ ਦਿਓਗੇ ਤਾਂ ਵਧੀਆ ਰਹੂਗਾ। shahzadbhatti I S I the agent ਹੈ ਤੇ ਉਹਨੇ ਸ਼ਰੇਆਮ ਉਹਦੀ ਹੈਲਪ ਕਰਨ ਵਾਸਤੇ, ਮਦਦ ਕਰਨ ਵਾਸਤੇ ਵੀਡੀਓ ਪਾਈ ਹੈ। ਸ਼ਹਿਜ਼ਾਦ ਭੱਟੀ ਦਾ ਘਰ ਕਿੱਥੇ ਹੈ? ਪਾਕਿਸਤਾਨ ਦੇ ਵਿੱਚ ਵੀ ਹੈ ਤੇ ਦੁਬਈ ਦੇ ਵਿੱਚ ਵੀ ਹੈ। ਹੁਣ ਦੁਬਈ ਕੀ ਹੈ? I S I ਦਾ ਅੱਡਾ ਹੈ, ਉੱਥੇ ਬਹੁਤ ਵੱਡੇ ਆਫੀਸਰ I S I ਦੇ ਰਹਿੰਦੇ ਆ। ਮੈਂ ਜਿਹੜੀ ਗੱਲ ਕਰਨੀ ਆ, ਤਕਰੀਬਨ ਬਹੁਤ ਵਕੀਲਾਂ ਦਾ ਇਹ ਮਸ਼ਵਰਾ, ਇੱਕ ਇਹ ਰਾਏ ਹੈ, ਉਹਨਾਂ ਦਾ ਓਪੀਨੀਅਨ ਹੈ ਕਿ ਅੰਮ੍ਰਿਤਪਾਲ ਮਹਿਰੋਂ ਦੇ ਜਿਹੜੇ ਕ੍ਰਾਈਮ ਨੇ, ਉਹ ਜਿਹੜਾ ਚਿੱਠਾ ਖੋਲਿਆ ਜਾ ਰਿਹਾ, ਕੱਚਾ ਚਿੱਠਾ ਅਸ਼ਲੀਲਤਾ ਵਾਲਾ, ਉਹਦੇ ਇੰਨੇ ਕ੍ਰਾਈਮ ਨੇ, ਉਹਨੇ ਪੰਜਾਬ ਦੀ ਧਰਤੀ ਤੇ ਕਮਲ ਕੌਰ ਦੇ ਰਾਹੀਂ ਜਿਹੜੀ ਬਲੈਕਮੇਲਿੰਗ ਕੀਤੀ ਹੈ, ਉਹ ਸਭ ਕੁਝ ਉਹਦੇ ਫੋਨਾਂ ਵਿੱਚੋਂ ਡਿਲੀਟ ਕਰਨ ਦੀ ਕੋਸ਼ਿਸ਼ ਕਰਦਾ ਸੀ, ਪਰ ਫਿਰ ਵੀ ਕੁਝ ਨਾ ਕੁਝ ਉਹਦੇ ਫੋਨ ਵਿੱਚ ਦੂਸਰੇ ਫੋਨ ਵਿੱਚ ਚਲਾ ਗਿਆ, ਮਤਲਬ ਕਿ ਹੋਰ ਲੋਕਾਂ ਕੋਲੇ ਚਲਾ ਗਿਆ। ਹੁਣ ਜਿਹੜੇ ਉਹਦੇ ਕ੍ਰਾਈਮ ਨੇ, ਉਹਦੇ ਕ੍ਰਾਈਮ ਇੰਨੇ ਨੇ ਕਿ ਉਹਨੂੰ ਫਾਂਸੀ ਹੋ ਸਕਦੀ ਹੈ। ਇਹ ਮੈਂ ਨਹੀਂ ਕਹਿ ਰਿਹਾ, ਬਹੁਤ ਵੱਡੇ ਵੱਡੇ ਵਕੀਲਾਂ ਨੇ ਆਪਣੀ ਸਟੇਟਮੈਂਟ ਦੇ ਦਿੱਤੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਦੇ ਇੰਨੇ ਕ੍ਰਾਈਮ ਨੇ ਕਿ ਉਹਨੂੰ ਫਾਂਸੀ ਹੋ ਸਕਦੀ ਹੈ, ਇਹੋ ਜਿਹੀਆਂ ਧਾਰਾਵਾਂ ਲੱਗਣਗੀਆਂ। ਹੁਣ ਜਿਹੜੀ ਮੈਂ ਗੱਲ ਕਹਿਣ ਲੱਗਾ ਵੀ ਫਾਂਸੀ ਹੋ ਸਕਦੀ ਹੈ, ਇਹ ਫਾਂਸੀ ਤੋਂ ਡਰਦਾ ਹੋਇਆ ਉਹ ਭੱਜਿਆ ਦੁਬਈ, ਤੇ ਦੁਬਈ ਤੋਂ ਹੋ ਸਕਦਾ ਨਹੀਂ, ਇਹ ਸੋਰਸ ਜਿਹੜੇ ਦੱਸਦੇ ਨੇ ਵੀ ਉਹ ਪਾਕਿਸਤਾਨ ਚਲਾ ਗਿਆ, ਉਹ ਪਾਕਿਸਤਾਨ ਚਲਾ ਗਿਆ। ਪਾਕਿਸਤਾਨ ਕਿੱਥੇ ਜਾਊਗਾ? I S I ਦੇ ਹੱਥਾਂ ਵਿੱਚ ਖੇਡੂ। ਫਿਰ ਦੋ ਚਾਰ ਮਹੀਨੇ ਠਹਿਰੋ, ਫਿਰ ਖਬਰਾਂ ਲੱਗਣਗੀਆਂ ਕਿ ਇੱਕ ਖਾਲਿਸਤਾਨੀ ਪੰਜਾਬ ਦੇ ਰਾਖੇ ਜਥੇਦਾਰ ਜਥੇਦਾਰ ਨਹੀਂ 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 ਗਲਤ ਹੋ ਗਿਆ, ਪੰਜਾਬ ਦੇ ਰਾਖੇ ਅੰਮ੍ਰਿਤਪਾਲ ਨਾਲ ਬੱਬਰ ਖਾਲਸਾ ਵੀ ਲਾਉਣਗੇ ਫਿਰ ਵੀ ਉਹਦੀ ਠਹਿਰ ਪਾਕਿਸਤਾਨ ਦੇ ਵਿੱਚ, ਉੱਥੋਂ ਗਤੀਵਿਧੀ ਐਕਟੀਵਿਟੀ ਕਰੂਗਾ ਵੀ ਕਿੱਦਾਂ ਪੰਜਾਬ ਨੂੰ ਬਰਬਾਦ ਕਰਨਾ, ਕਿੱਦਾਂ ਖਾਲਿਸਤਾਨ ਦੀ ਗੱਲ ਕਰਨੀ ਹੈ, ਇਹ ਸਭ ਕੁਝ ਹੋਊਗਾ। ਹੁਣ ਇਹ ਗੱਲ ਜਿਹੜੀ ਮੈਂ ਕਹੀ ਆ ਨਾ ਜੀ, ਧਿਆਨ ਨਾਲ ਸੁਣ ਲਿਓ।
ਕਈ ਵਾਰੀ ਕਹਿਣਗੇ ਸਬੂਤ ਦਿਓ ਜੀ। ਇਹ ਗੱਲ ਮੈਂ ਆਪਣੇ ਦਮ ਤੇ ਕਹੀ ਹੈ, ਮੇਰੇ ਕੋਲੇ ਜਿਹੜੇ ਸੋਰਸ ਨੇ ਨਾ ਪ੍ਰਸ਼ਾਸਨ ਦੇ ਨੇ ਨਾ ਕਿਸੇ ਸਰਕਾਰ ਦੇ ਨੇ। ਪ੍ਰਸ਼ਾਸਨ ਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ, ਅਸੀਂ ਆਜ਼ਾਦ ਹਾਂ। ਜਿਹੜਾ ਬੰਦਾ ਸਾਡੇ ਦੇਸ਼ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰਦਾ, ਪੰਜਾਬ ਦੀ ਬਰਬਾਦੀ ਲਈ ਯੂਥ ਨੂੰ ਗੁੰਮਰਾਹ ਕਰਦਾ, ਯੂਥ ਨੂੰ ਗਲਤ ਰਸਤੇ ਤੇ ਪਾਉਂਦਾ, ਤੇ ਉਹਨੂੰ ਨੱਥ ਪਾਉਣੀ ਮੇਰਾ ਫਰਜ਼ ਬਣਦਾ। ਜਿਹੜੀ ਮੈਂ ਗੱਲ ਕਹੀ ਆ, ਆਹ ਜਿਹੜੀਆਂ ਭੇਡਾਂ ਚੀਕਾਂ ਮਾਰਦੀਆਂ ਨੇ, ਇਹਨਾਂ ਨੂੰ ਬੇਨਤੀ ਪਹਿਲਾਂ ਵੀ ਕੀਤੀ ਸੀ, ਹੁਣ ਵੀ ਕਰ ਦਿੰਦਾ। ਵੈਸੇ ਮੈਂ ਬੇਨਤੀ ਘੱਟ ਹੀ ਕਰਦਾ ਹੁੰਦਾ ਵੀ ਜਿਹੜੇ ਅਸੀਂ ਇਲਜ਼ਾਮ ਲਾਏ ਆ, ਤੁਸੀਂ ਕਹਿੰਦੇ ਹੋ ਇਲਜ਼ਾਮ ਲਾਏ ਆ, ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਸਬੂਤ ਦੇਵਾਂਗੇ ਵੀ ਜੇ ਐਡਾ ਹੀ ਭਲਾ ਮਾਨਸ ਹੈ, ਐਡਾ ਹੀ ਯੋਧਾ ਹੈ, ਜਾਂ ਤੁਸੀਂ ਨਾਲ ਖੜਦੇ ਹੋ ਤਾਂ ਉਹਨੂੰ ਕਹੋ ਬੰਦੇ ਦਾ ਪੁੱਤ ਬਣ ਕੇ ਪੰਜਾਬ ਆਵੇ, ਤੇ ਨਹੀਂ ਜੋ ਬੂਟਾ ਸਿੰਘ ਨੇ ਕਹਿ ਦਿੱਤਾ ਉਹ ਕਹਿ ਦਿੱਤਾ, ਉਹਨਾਂ ਬੋਲਾਂ ਤੇ ਜੋ ਮੇਰੀ ਸਟੇਟਮੈਂਟ ਹੈ ਉਹ ਤੇ ਖੜੇ ਰਵਾਂਗੇ। ਇਹ ਗੱਲ ਚੇਤੇ ਰੱਖ ਲਿਓ। ਦੁਬਾਰਾ ਦੁਹਰਾ ਦਿੰਦਾ ਵੀ ਅੰਮ੍ਰਿਤਪਾਲ ਨੂੰ ਫਾਂਸੀ ਹੋ ਸਕਦੀ ਹੈ, ਉਹਦੇ ਕ੍ਰਾਈਮ ਇੰਨੇ ਨੇ ਤੇ ਉਹ ਦੁਬਈ ਗਿਆ, ਦੁਬਈ ਤੋਂ ਪਾਕਿਸਤਾਨ ਚਲਾ ਗਿਆ ਜਾਂ ਚਲਾ ਜਾਊਗਾ, ਇਹ ਵੀ ਸੋਰਸ ਦੱਸਦੇ ਨੇ। ਤੇ ਇਹ ਸਟੇਟਮੈਂਟ ਮੇਰੀ ਹੈ, ਕੱਲ੍ਹ ਨੂੰ ਮੀਡੀਆ ਵਾਲੇ ਕਹਿਣਗੇ ਦਿਓ ਸਬੂਤ ਕਿੱਥੋਂ ਮਿਲਿਆ। ਬਕਾਊ ਮੀਡੀਆ ਦੀ ਨਾ ਮੈਂ ਗੱਲ ਕਰਨੀ ਨਾ ਮੈਂ ਕਰਾਂ। ਅਸੀਂ ਪੰਜਾਬ ਦੇ ਵਸਿੰਦੇ ਹਾਂ, ਸਿੱਖ ਕੌਮ ਨੂੰ ਬਿਲੋਂਗ ਕਰਦੇ ਹਾਂ, ਬਾਬੇ ਨਾਨਕ ਦਾ ਸਿਧਾਂਤ ਜਿਹੜਾ ਗਲਵੱਕੜੀ ਵਿੱਚ ਲੈਣ ਦਾ ਉਹਦੀ ਗੱਲ ਕਰਦੇ ਹਾਂ। ਇੱਥੇ ਹਿੰਦੂ ਵੀ ਨੇ, ਇੱਥੇ ਮੁਸਲਿਮ ਵੀ ਨੇ, ਇੱਥੇ ਈਸਾਈ ਵੀ ਨੇ, ਇੱਥੇ ਸਿੱਖ ਵੀ ਨੇ। ਸਭ ਨੂੰ ਆਪਣੇ ਮਜ਼ਹਬ ਦੀ ਗੱਲ ਕਰਨ ਦਾ ਹੱਕ ਹੈ, ਪਰ ਕੋਈ ਵੀ ਧਰਮ ਗ੍ਰੰਥ, ਕੋਈ ਵੀ ਮਜ਼ਹਬ ਇਹ ਇਜਾਜ਼ਤ ਨਹੀਂ ਦਿੰਦਾ ਕਿ ਨਿਹੱਥੀ ਔਰਤ ਦਾ ਗਲਾ ਘੁੱਟ ਕੇ ਮਾਰ ਦਿੱਤਾ ਜਾਵੇ। ਇਹ ਬੁਜ਼ਦਲਾਂ ਵਾਲੀ ਗੱਲ ਕੀਤੀ ਹੈ। ਜੇ ਮਰਦ ਸੀ ਬੰਦੇ ਦਾ ਪੁੱਤ ਬਣ ਕੇ ਪੇਸ਼ ਹੁੰਦਾ, ਭੱਜਦਾ ਨਾ। ਤੇ ਜਿਹੜੀ ਮੈਂ ਗੱਲ ਕਹਿਤੀ, ਹਿੱਕ ਠੋਕ ਕੇ ਕਹਿਤੀ, ਇਹ ਮੇਰੀ ਰਿਸਪੌਂਸਿਬਿਲਿਟੀ ਹੈ, ਮੇਰੀ ਜ਼ਿੰਮੇਵਾਰੀ ਹੈ, ਤੇ ਕੋਈ ਗੈਰਾਨਾ ਨਹੀਂ ਮੈਂ ਕਹਿ ਰਿਹਾ, ਅਸੀਂ ਮੁੱਕਰਨਾ ਨਹੀਂ, ਧਿਆਨ ਰੱਖਿਓ ਇਸ ਗੱਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।